ਦੀਵਾਲੀ ਦੇ ਤਿਉਹਾਰ ਮੌਕੇ AR Enterprises ਤਲਵਣ ਰੋਡ ਫਿਲੌਰ ਵਿਖੇ ਖਰੀਦਦਾਰੀ ਕਰਨ ਵਾਲੇ 51 ਲੱਕੀ ਖ੍ਰੀਦਦਾਰਾ ਨੂੰ ਲੱਕੀ ਡਰਾਅ ਦੇ ਮਾਧਿਅਮ ਨਾਲ ਇਨਾਮ ਵਿਤਰਨ ਕਰਨ ਲਈ ਦੁਕਾਨ ਦੇ ਮਾਲਿਕ ਗੁਰਚਰਨ ਸਿੰਘ ਬਿੱਟੂ, ਸਾਬਕਾ ਸਰਪੰਚ ਆਲੋਵਾਲ ਤੇ ਰਾਜਨ ਚੋਧਰੀ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਛੋਟੇ ਬੱਚਿਆਂ ਪਾਸੋਂ ਲੱਕੀ ਖਰੀਦਦਾਰੀ ਦੇ ਇਨਾਮਾਂ ਦੀਆਂ ਪਰਚੀਆਂ ਕਢਵਾਈਆਂ ਗਈਆਂ। ਇਸ ਲੱਕੀ ਡਰਾਅ ਦੇ ਵਿੱਚ ਪਹਿਲਾ ਇਨਾਮ LED ਮੰਗਲ ਰਾਮ ਆਲੋਵਾਲ ਤੇ ਦੂਸਰਾ ਇਨਾਮ ਵਾਸ਼ਿੰਗ ਮਸ਼ੀਨ ਰਾਜੂ ਸਬਜ਼ੀ ਵਾਲਾ ਅਤੇ ਤੀਸਰਾ ਇਨਾਮ ਵਾਟਰ ਫਿਲਟਰ ਤੇ ਅਜੇ ਕੁਮਾਰ ਦਾ ਨਿਕਲਿਆ, ਜਿਨ੍ਹਾਂ ਨੂੰ ਮੌਕੇ ਤੇ ਹੀ ਸਾਬਕਾ ਸਰਪੰਚ ਆਲੋਵਾਲ ਗੁਰਚਰਨ ਸਿੰਘ ਬਿੱਟੂ ਤੇ ਕੌਂਸਲਰ ਜਸ਼ਪਾਲ ਗਿੰਡਾ ਤੇ ਅਸ਼ੋਕ ਕੁਮਾਰ ਮੱਲ ਤੇ ਰਾਜਨ ਚੋਧਰੀ ਅਤੇ ਅਸਵੀਤ ਕੁਮਾਰ ਨੇ ਆਪਣੇ ਮੁਬਾਰਕ ਹੱਥਾਂ ਨਾਲ ਭੇਟ ਕੀਤੇ। ਇਸ ਤੋਂ ਇਲਾਵਾ 48 ਹੋਰਾਂ ਗਾਹਕਾਂ ਨੂੰ ਵੀ ਪਰਚੀ ਰਾਹੀਂ ਵੱਖ-ਵੱਖ ਤਰ੍ਹਾਂ ਦੇ ਆਕਰਸ਼ਿਤ ਇਨਾਮ ਵਿਤਰਨ ਕੀਤੇ ਗਏ। ਤੇ AR Enterprises ਦੇ ਮਾਲਿਕ ਰਾਜਨ ਚੋਧਰੀ ਨੇ ਦੱਸਿਆ ਕਿ ਉਹ ਸਿਰਫ ਤਿਉਹਾਰਾਂ ਦੇ ਮੌਕੇ ਹੀ ਗਿਫਟ ਨਹੀਂ ਦਿੰਦੇ, ਸਾਲ ਦੇ 365 ਦਿਨ ਦੁਕਾਨ ਤੇ ਆਉਣ ਵਾਲੇ ਹਰ ਗਾਹਕ ਨੂੰ ਹਰ ਤਰ੍ਹਾਂ ਦੇ ਸਮਾਨ ਦੇ ਨਾਲ ਗਿਫਟ ਦਿੰਦੇ ਹਨ ਅਤੇ ਵਧੀਆ ਕੁਆਲਿਟੀ ਦੇ ਪ੍ਰੋਡਕਟ ਹੀ ਗਾਹਕ ਨੂੰ ਦਿੰਦੇ ਹਨ। ਤੇ ਇਲੈਕਟ੍ਰੋਨਿਕ ਤੋਂ ਇਲਾਵਾ ਬੈੱਡ, ਸੋਫਾ, ਅਲਮੀਰਾ ਅਤੇ ਹੋਰ ਫਰਨੀਚਰ ਦਾ ਸਮਾਨ ਵੀ ਆਸਾਨ ਕਿਸ਼ਤਾਂ ਤੇ ਗਾਹਕ ਨੂੰ ਮੁਹੱਈਆ ਕਰਵਾਉਂਦੇ ਹਨ। ਇਸ ਮੌਕੇ ਰਜਨੀ ਬਾਲਾ, ਰੇਨੂ ਬਾਲਾ, ਅਰੁਸ਼ੀ, ਮਨਰਾਜ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਲਾ ਦੀ ਵਿਸ਼ੇਸ਼ ਰਿਪੋਰਟ।
ਤੁਹਾਡੇ ਸਹਿਯੋਗ ਨਾਲ ਬੇਟੇ ਰਾਜ ਕੁਮਾਰ ਜੀ ਨੇ, ਤੁਹਾਡੇ ਬੱਚਾ ਤੇ ਵੀਰ ਭਰਾ ਤੁਹਾਡੇ AR enterprise electronic ਦੀ ਦੁਕਾਨ ਖੋਲ੍ਹੀ ਸੀ। ਸਾਡੇ ਪਰਿਵਾਰ ਨੇ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨ ਲਈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ ਔਰ ਸਭ ਨੂੰ ਰਾਮ ਰਾਮ। AR enterprise ਤੇ ਸਾਡਾ ਰਾਜਨ ਭਤੀਜਾ ਜੀ, ਸਾਡਾ ਪੁੱਤਰ, ਜਿਨ੍ਹਾਂ ਨੇ ਤੁਹਾਡੇ ਇਲਾਕੇ ਦੇ ਵਿੱਚ ਅਲਬਨ ਰੋਡ ਤੇ ਆਪਣੀ ਸ਼ਾਪ ਖੋਲ੍ਹੀ ਆ, ਅਸੀਂ ਬੜੇ ਧੰਨਵਾਦੀ ਆ ਜਿਹੜੇ ਕਿ
ਤੀਜਾ ਇਨਾਮ ਹੈ ਜੀ ਫਿਲਟਰ ਵਾਲਾ। ਛੋਟੇ ਇਨਾਮ ਵੰਡ ਕੇ ਤਿੰਨੇ ਇਨਾਮ ਐਂਡ ਤੇ ਦੇਵਾਂਗੇ, ਜੇ ਕੋਈ ਮੁਕੱਦਰ ਦਾ। ਚੱਲ ਇੱਧਰ ਬੇਟਾ ਦੇਖ, ਇਹਨਾਂ ਨੂੰ ਤਿੰਨਾਂ ਦੀ ਫੋਟੋ ਕਰ ਲਓ ਮਾੜੀ। ਆ ਜਾ ਫੌਜੀ ਸਾਹਿਬ, ਆ ਲੈ ਲੈ ਇੱਧਰ।
ਡਨ।
ਲਓ ਨੀ, ਕੱਢ ਬੇਟਾ ਇੱਕ ਪਰਚੀ।
ਇਹ ਜੀ ਗਫੂਰੀ, ਰਾਜਕੁਮਾਰ ਗਫੂਰੀ।
ਲਓ ਜੀ।
ਸਗਨਦੀਪ। ਸਗਨਦੀਪ ਹੈ ਜੀ। ਸਾਈਡ ਤੇ ਹੋ ਜਾਓ ਨਾ। ਇੱਕ ਪਰਚੀ ਚੁਕਾਓ। ਆ ਫੜੋ, ਫੜੋ ਜੀ, ਫੜੋ ਜੀ। ਇਹ ਛੇਵਾਂ ਇਨਾਮ ਹੈ ਜੀ, ਛੇ ਚਾਹ ਦੀਆਂ ਕੇਟਲਾਂ। ਇਹ ਪ੍ਰਿਆ ਸ਼ਰਮਾ ਜੀ, ਪ੍ਰਿਆ ਸ਼ਰਮਾ ਰਾਣੀ ਹੈ ਜੀ। ਊਸ਼ਾ ਰਾਣੀ ਆਈ ਹੋਵੇ।
ਹਾਂਜੀ।
ਕਮਲਜੀਤ। ਕਮਲਜੀਤ ਕੌਰ ਹੈ ਜੀ।
ਰੋਕੇ ਜੀ।
ਰਾਮੂ ਸ਼ਰਮਾ।
ਰਾਮੂ ਸ਼ਰਮਾ ਜੀ।
ਰਾਮੂ ਸ਼ਰਮਾ ਜੀ। ਨਾਮ ਛੋਟਾ ਹੋਵੇ, ਵੱਡਾ ਹੋਵੇ, ਜਿਹੜਾ ਡੱਬੇ ਚੋਂ ਨਿਕਲੇ, ਵਧੀਆ, ਬਹੁਤ ਸਾਡਾ ਸਾਥ ਦਿੰਦੇ ਆ, ਹਰ ਵੇਲੇ ਬੱਚਿਆਂ ਦਾ ਧਿਆਨ ਰੱਖਦੇ ਆ।
ਦਰਸ਼ਨਾ ਆਲੋਵਾਲ ਜੀ।
ਦਰਸ਼ਨਾ ਆਲੋਵਾਲ ਜੀ।
ਤਾੜੀਆਂ ਜੀ।
ਹੈੱਡਫੋਨ।
ਲੋ ਜੀ, ਵੇਚੀ ਰਾਮ।
ਅਸ਼ਵਨੀ ਕੁਮਾਰ।
ਅਨਮੋਲ ਬਾਹਰ ਆ ਜਾ ਜੀ।
ਗਏ ਯਾਰ, ਦੋ ਅੰਦਰ ਚਲ ਗਏ।
ਨੰਬਰ ਵੀ।
ਬੂਟਾ ਰਾਮ ਗੰਨਾ ਪਿੰਡ।
ਬੂਟਾ ਰਾਮ ਗੰਨਾ ਪਿੰਡ ਜੀ। ਰਾਮ ਦਾ ਨਾਮ ਹੀ ਹੈ ਜੀ, ਚਾਹੇ ਛੋਟਾ ਜਿਹਾ। ਨੈਟ ਦੇ Phillaur Tv ਜੀ। ਤਰਸੇਮ ਜੀ ਨੂੰ ਬੇਨਤੀ ਹੈ ਵੀ ਆਓ, ਆਪਣਾ ਇੱਕ ਇਨਾਮ ਲਓ। ਜਾਂ ਉਹਨਾਂ ਆਪਾਂ ਤਿੰਨ ਇਨਾਮ ਜਿਹੜੇ ਡੱਬੀ 'ਚ ਪਾਏ ਆ, ਉਹ ਵੀ ਕੱਢਣੇ ਆ।
ਤੀਸਰਾ ਇਨਾਮ ਵਾਟਰ ਫਿਲਟਰ ਜੀ।
ਇੱਧਰ ਦੇਖ।
ਦੀਵਾਨ ਬੈੱਡ, ਦੋਨਾਂ ਚੋਂ ਇੱਕ ਚੀਜ਼ ਲੈ ਸਕਦਾ।
ਚਲੋ ਬੱਚੇ।
ਪਹਿਲਾ ਇਨਾਮ LED ਜਾਂ ਓਵਨ ਮਾਈਕਰੋ।
ਪਤਾ ਨਹੀਂ ਤੁਹਾਡੇ ਹੀ ਹੋਵੇ, ਰੋਕਿਓ ਇੱਕ ਮਿੰਟ।
ਮੰਗਤ ਰਾਮ ਆਲੋਵਾਲ।
ਲੈ ਵੀ ਮੰਗਤ ਰਾਮ ਆਲੋਵਾਲ। ਇਹ ਸਾਡੇ ਪਿੰਡ ਦੇ LED ਮੰਗਤ ਰਾਮ ਸਿੰਘ ਆਲੋਵਾਲ। ਪਹਿਲਾ ਇਨਾਮ LED Mangat Ram Alowal. ਤਾੜੀਆਂ।
ਅਸੀਂ ਦਿਲ ਦੀ ਗਹਿਰਾਈਆਂ ਚੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਸਾਡੇ ਪ੍ਰੋਗਰਾਮ 'ਚ ਆਏ ਆ। ਸਾਡੇ ਬੱਚਿਆਂ ਨੇ AR enterprise ਆਪਣੇ ਪਰਸਨਲ ਕਮਾਈ ਤੋਂ ਇਹ 51 ਇਨਾਮ ਕੱਢੇ ਆ। ਅਸੀਂ AR enterprise ਦਾ ਵੀ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਲੋਕਾਂ ਦਾ ਵੀ, ਜਿਨ੍ਹਾਂ ਨੇ ਤੁਸੀਂ ਵੱਧ ਤੋਂ ਵੱਧ ਸਾਥ ਦਿੱਤਾ, ਕਿਉਂਕਿ ਦੁਕਾਨ ਚਲਾਉਣ ਲਈ ਗ੍ਰਾਹਕ ਦੀ ਲੋੜ ਹੁੰਦੀ ਆ। ਤੁਸੀਂ ਗ੍ਰਾਹਕ ਨਹੀਂ, ਸਾਡੇ ਭੈਣ ਭਰਾ ਹੋ, ਸਾਡੇ ਇਲਾਕੇ ਦੇ ਮਾਣ ਹੋ। ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਅੱਗੇ ਵੀ ਤੁਸੀਂ ਏਦਾਂ ਹੀ ਸਾਥ ਦੇ ਕੇ ਬੱਚਿਆਂ ਨੂੰ ਕਾਮਯਾਬ ਕਰਨਾ ਆ। ਇਹ ਤੁਹਾਡੀ ਦੁਕਾਨ ਆ, ਏਦਾਂ ਹੀ ਗਰੀਬੀ ਦਾ ਵੇਲਾ ਜੋ ਵੀ ਫਿਰ ਬਚਤ ਹੋਊਗੀ, ਉਹਦੇ ਵਿੱਚੋਂ ਅਸੀਂ ਲੋਕਾਂ ਨੂੰ ਕੂਪਨ ਨਹੀਂ ਕੱਟੇ, 350, 400, 500 ਨਾਲ ਲੈਂਦੇ ਆ, ਪਰ ਨਹੀਂ, ਅਸੀਂ ਆਪਣੀ ਕਮਾਈ ਦੇ ਵਿੱਚੋਂ ਪਰਸਨਲ ਇਹ ਚੀਜ਼ਾਂ ਦਿੱਤੀਆਂ ਆ। ਥੋੜੀ ਦੇਣ ਤੇ ਬਹੁਤੀ ਮਿਹਨਤ। ਅੱਗੇ ਵੀ ਏਦਾਂ ਹੀ ਬੱਚਿਆਂ ਦਾ ਸਾਥ ਦਿਓ ਤੇ ਖੁਸ਼ੀਆਂ ਮਾਣੋ।
ਸਬਜ਼ੀ ਵਾਲੇ ਨੂੰ ਬੁਲਾ ਕੇ
ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਜਿੰਨੇ
ਅੱਜ ਜਿਹੜਾ ਤੁਸੀਂ ਇਨਾਮ ਵੰਡ ਕੀਤੇ ਹੈ, ਕਿਸ
ਅੱਜ ਮਿਤੀ 31/10/2025 ਨੂੰ ਦੀਵਾਲੀ ਦੇ ਸ਼ੁਭ ਮੌਕੇ ਤੇ ਅਤੇ ਜਿਨ੍ਹਾਂ ਨੇ ਸਾਡੇ ਕੋਲੋਂ ਪਰਚੇਜ਼ ਕੀਤੀ ਸੀ, ਉਹਨਾਂ ਦੇ 51 ਇਨਾਮ ਕੱਢੇ ਗਏ ਹਨ, ਜੋ ਕਿ ਸਾਰਿਆਂ ਦੀ ਮੌਜੂਦਗੀ ਵਿੱਚ ਗਾਹਕਾਂ ਨੂੰ ਉਹਨਾਂ ਦੇ ਹਵਾਲੇ ਕਰ ਦਿੱਤੇ ਗਏ ਹਨ। ਇਹਦੇ ਵਿੱਚ ਪਹਿਲਾ ਇਨਾਮ LCD TV ਸਾਡੇ ਪਿੰਡ ਆਲੋਵਾਲ ਦੀ ਸ਼ਾਨ ਮੰਗਤ ਰਾਮ ਦੇ ਨਾਮ ਤੇ ਨਿਕਲਿਆ ਹੈ। ਦੂਸਰਾ ਇਨਾਮ ਵਾਸ਼ਿੰਗ ਮਸ਼ੀਨ ਸਾਡੇ ਪਿਆਰੇ ਭਰਾ ਸਬਜ਼ੀ ਵਾਲੇ ਆ, ਇੱਥੇ ਬਾਹਰ ਰੋਡ ਤੇ ਕੰਮ ਹੈ ਉਹਨਾਂ ਦਾ, ਉਹਨਾਂ ਦਾ ਨਿਕਲਿਆ। ਤੀਸਰਾ ਇਨਾਮ ਅਜੇ ਕੁਮਾਰ ਆ, ਫਰੂਟ ਦਾ ਕੰਮ ਕਰਦਾ ਸੀ ਆਪਣਾ ਬੋਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ। ਤੇ ਬਾਕੀ ਜਿਹੜੇ ਵੀ ਇਨਾਮ, ਬਾਕੀ 51 ਇਨਾਮ ਨਿਕਲੇ, ਉਹ ਸੰਗਤ ਦੀ ਮੌਜੂਦਗੀ ਵਿੱਚ ਗਾਹਕਾਂ ਨੂੰ ਦੇ ਦਿੱਤੇ ਗਏ ਆ ਜੀ।
ਤੁਸੀਂ ਐਨੂਅਲੀ ਹੀ ਫੈਸਟੀਵਲਸ ਤੇ ਹੀ ਦਿੰਦੇ ਹੋ ਕਿ ਅਦਰਵਾਈਜ਼ ਵੀ ਤੁਹਾਡਾ ਕੋਈ ਰੂਟੀਨ ਹੈਗੀ ਹੈ?
ਇਹ ਜਿਹੜੇ ਇਨਾਮ, ਇਹ ਤਾਂ ਸਿਰਫ ਇੱਕ ਤਿਉਹਾਰ ਦੇ ਕਾਰਨ ਹੀ ਦਿੱਤੇ ਹਨ। ਬਾਕੀ ਕੋਈ ਵੀ ਗਾਹਕ ਜਿਹੜਾ ਸਾਡੀ ਦੁਕਾਨ ਤੇ ਆਂਦਾ ਹੈ, ਉਹਨੂੰ ਹਰ ਇੱਕ ਖਰੀਦ ਦੇ ਨਾਲ ਕੁਝ ਨਾ ਕੁਝ ਗਿਫਟ ਜ਼ਰੂਰ ਦੇ ਕੇ ਭੇਜਿਆ ਜਾਂਦਾ ਹੈ। ਸਾਨੂੰ ਗਿਫਟ ਦੇਣ ਲਈ ਦੀਵਾਲੀ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ। ਅਸੀਂ ਪੂਰਾ ਸਾਲ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਯੋਗਦਾਨ ਦੇ ਨਾਲ ਸਾਰਿਆਂ ਨੂੰ ਇਨਾਮ ਦੇ ਕੇ ਭੇਜਦੇ ਹਾਂ। ਕੋਈ ਵੀ ਗਾਹਕ ਕਦੇ ਵੀ ਨਿਰਾਸ਼ ਨਹੀਂ ਜਾਣ ਦਿੱਤਾ।
ਕੀ ਕਹਿਣਾ ਚਾਹੁੰਦੇ ਹੋ, ਗਾਹਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਆਓ ਤੇ AR enterprise ਨੂੰ ਸੇਵਾ ਦਾ ਮੌਕਾ ਦਿਓ ਅਤੇ ਅਸੀਂ ਆਪਣੀ ਕਮਾਈ ਦਾ 10ਵਾਂ ਹਿੱਸਾ ਕੋਸ਼ਿਸ਼ ਕਰਾਂਗੇ ਵੀ ਕੋਈ ਇੱਕ ਨਾ ਇੱਕ ਸਾਲ ਦੇ ਵਿੱਚ ਇੱਕ ਗਰੀਬ ਕੁੜੀ ਦਾ ਵਿਆਹ ਜ਼ਰੂਰ ਕੀਤਾ ਜਾਵੇਗਾ। ਉਹਦੇ ਵਿੱਚ ਸਾਰੇ ਸੰਗਤ ਨੂੰ ਮੌਜੂਦ ਹੋਣ ਦੀ ਕਿਰਪਾਲਤਾ ਕਰਨੀ ਜੀ। ਧੰਨਵਾਦ ਜੀ। ਜੈ ਮਈਆ ਸਰਕਾਰ। ਧੰਨਵਾਦ ਜੀ।